Navjot Kaur Sidhu ਦੀ ਦਿੱਲੀ ਜਾਣ ਦੀਆਂ ਚਰਚਾਵਾਂ ਤੇ ਮੈਡਮ ਸਿੱਧੂ ਦੀ ਟੀਮ ਦਾ ਜਵਾਬ ਆਇਆ ਏ। ਉਹਨਾਂ ਕਿਹਾ ਕਿ ਹਾਈਕਮਾਨ ਨੂੰ ਮਿਲਣ ਲਈ ਡਾਕਟਰ navjot kaur sidhu ਦਿੱਲੀ ਨਹੀਂ ਗਏ ਅਤੇ navjot kaur sidhu ਨੇ ਹਾਈਕਮਾਨ ਨਾਲ ਕੋਈ ਮੀਟਿੰਗ ਦੀ ਮੰਗ ਨਹੀਂ ਕੀਤੀ। ਸੂਬਾ ਇਕਾਈ ਦੇ ਲੀਡਰਾਂ ਨੂੰ ਬੁਲਾਉਣਾ ਹਾਈਕਮਾਨ ਦਾ ਹੀ ਵਿਸ਼ੇਸ਼ ਅਧਿਕਾਰ ਹੈ। ਦਰਅਸਲ ਚਰਚਾਵਾਂ ਸਨ ਕਿ navjot kaur sidhu ਦਿੱਲੀ ਜਾ ਕੇ ਹਾਈਕਮਾਨ ਨੂੰ ਮਿਲਣਾ ਚਾਹੁੰਦੇ ਨੇ, ਆਪਣੀ ਗੱਲ ਰੱਖਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦੇ ਬਿਆਨਾਂ ਨੂੰ ਲੈ ਕੇ ਬਵਾਲ ਸੀ। ਬਹੁਤ ਸਾਰੇ ਆਗੂਆਂ ਦੇ ਉੱਤੇ navjot kaur sidhu ਦੇ ਵੱਲੋਂ ਸਵਾਲ ਚੁੱਕੇ ਗਏ। ਪੰਜ ਸੌ ਕਰੋੜ ਦੇ ਅਟੈਚੀ ਵਾਲਾ ਉਹਨਾਂ ਦਾ ਬਿਆਨ ਬਹੁਤ ਸੁਰਖੀਆਂ ਦੇ ਵਿੱਚ ਰਿਹਾ, ਵਿਵਾਦਾਂ ਦੇ ਵਿੱਚ ਵੀ ਰਿਹਾ ਤੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਉਹਨਾਂ ਦੀ ਮੈਂਬਰਸ਼ਿਪ ਤੋਂ। ਤੇ ਹੁਣ ਉਹਨਾਂ ਦੀ ਟੀਮ ਦਾ ਇੱਕ ਸਪਸ਼ਟੀਕਰਨ ਆਇਆ ਹੈ ਕਿ ਨਾ ਤਾਂ navjot kaur sidhu ਦਿੱਲੀ ਗਏ ਨੇ ਤੇ ਨਾ ਹੀ ਉਹਨਾਂ ਨੇ ਕੋਈ ਮੀਟਿੰਗ ਲਈ ਸਮਾਂ ਮੰਗਿਆ ਹੈ ਅਤੇ ਜੇਕਰ ਹਾਈਕਮਾਨ ਨੇ ਕਿਸੇ ਸੂਬੇ ਦੇ ਲੀਡਰ ਨੂੰ ਬੁਲਾਉਣਾ ਹੁੰਦਾ ਹੈ ਤਾਂ ਇਹ ਹਾਈਕਮਾਨ ਦਾ ਹੀ ਪ੍ਰੈਰੋਗੇਟਿਵ ਹੈ, ਉਹਨਾਂ ਦਾ ਹੀ ਵਿਸ਼ੇਸ਼ ਅਧਿਕਾਰ ਹੈ ਕਿ ਉਹ ਸੱਦ ਕੇ ਕਿਸੇ ਨਾਲ ਵੀ ਮੀਟਿੰਗ ਕਰ ਸਕਦੇ ਨੇ, ਕਿਸੇ ਤੋਂ ਵੀ ਪੁੱਛ ਸਕਦੇ ਨੇ ਕਿ ਕੀ ਕੁਝ ਪਿਛਲੇ ਸਮੇਂ ਦੇ ਵਿੱਚ ਹੋਇਆ। ਤਾਂ navjot kaur sidhu ਦੀ ਟੀਮ ਦੇ ਵੱਲੋਂ ਇਹ ਕਲੈਰੀਫਾਈ ਕੀਤਾ ਗਿਆ ਹੈ, ਇਹ ਸਪਸ਼ਟੀਕਰਨ ਦਿੱਤਾ ਗਿਆ ਹੈ। ਤੇ ਉਧਰ ਦਿੱਲੀ ਦੇ ਵਿੱਚ ਪਹੁੰਚੇ ਨੇ ਕਾਰਜਕਾਰੀ ਪ੍ਰਧਾਨ ਨਿਤਿਨ ਨਬੀਨ bjp ਦਫ਼ਤਰ। ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਜੇਪੀ ਨੱਡਾ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਇਸ ਦੇ ਨਾਲ ਹੀ bjp ਵਰਕਰਾਂ ਨੇ ਵੀ ਫੁੱਲ ਬਰਸਾ ਕੇ ਉਹਨਾਂ ਦਾ ਸਵਾਗਤ ਕੀਤਾ। ਨਿਤਿਨ ਨਬੀਨ ਨੂੰ bjp ਦਾ ਨਵਾਂ ਕਾਰਜਕਾਰੀ ਪ੍ਰਧਾਨ ਲਾਇਆ ਗਿਆ ਹੈ। ਬਿਹਾਰ ਸਰਕਾਰ ਦੇ ਵਿੱਚ ਵੀ ਨਿਤਿਨ ਨਬੀਨ ਮੰਤਰੀ ਨੇ। ਪਟਨਾ ਦੇ ਬਾਂਕੀਪੁਰ ਤੋਂ ਵਿਧਾਇਕ ਨੇ ਨਿਤਿਨ ਨਬੀਨ, ਜਿਨ੍ਹਾਂ ਨੂੰ ਇਹ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਪੰਜ ਵਾਰ ਦੇ ਵਿਧਾਇਕ ਨੇ ਨਿਤਿਨ ਨਬੀਨ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਸ਼ਤਰੂਘਨ ਦੇ ਬੇਟੇ ਲਵ ਸਿਨਹਾ ਨੂੰ ਉਹਨਾਂ ਨੇ ਹਰਾਇਆ ਸੀ। ਇਸ ਵੇਲੇ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਕਾਰਜਕਾਰੀ ਪ੍ਰਧਾਨ ਲਾਇਆ ਗਿਆ ਹੈ। ਦਿੱਲੀ ਪਹੁੰਚੇ ਨੇ bjp ਦਫ਼ਤਰ ਹੈੱਡਕੁਆਟਰ, ਜਿੱਥੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। bjp ਆਗੂਆਂ ਦੇ ਵੱਲੋਂ ਸਵਾਗਤ ਕੀਤਾ ਗਿਆ। ਗ੍ਰਹਿ ਮੰਤਰੀ ਅਮਿਤ ਸ਼ਾਹ ਮੌਜੂਦ ਰਹੇ, ਜੇਪੀ ਨੱਡਾ ਮੌਜੂਦ ਰਹੇ। ਇਸ ਦੌਰਾਨ ਹੋਰ ਕਈ ਵੱਡੇ ਚਿਹਰੇ bjp ਦੇ ਮੌਜੂਦ ਰਹੇ ਨੇ। bjp ਦਫ਼ਤਰ ਪਹੁੰਚਣ ਤੇ ਕਾਰਜਕਾਰੀ ਪ੍ਰਧਾਨ ਦਾ ਸਵਾਗਤ ਕੀਤਾ ਗਿਆ ਹੈ। ਨਿਤਿਨ ਨਬੀਨ, ਜਿਨ੍ਹਾਂ ਨੂੰ ਇਹ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ, ਕਾਰਜਕਾਰੀ ਪ੍ਰਧਾਨ bjp ਦਾ ਲਾਇਆ ਗਿਆ ਹੈ। ਬਿਹਾਰ ਤੋਂ ਨੇ, ਬਿਹਾਰ ਸਰਕਾਰ ਦੇ ਵਿੱਚ ਮੰਤਰੀ ਨੇ ਨਿਤਿਨ ਨਬੀਨ ਅਤੇ ਪਟਨਾ ਦੇ ਬਾਂਕੀਪੁਰ ਤੋਂ ਵਿਧਾਇਕ ਵੀ ਨੇ। ਪੰਜ ਵਾਰ ਦੇ ਵਿਧਾਇਕ ਨੇ ਨਿਤਿਨ ਨਬੀਨ। ਵੀਹ ਸੌ ਵੀਹ ਦੇ ਵਿੱਚ ਉਹਨਾਂ ਨੇ ਸ਼ਤਰੂਘਨ ਸਿਨਹਾ ਦੇ ਬੇਟੇ ਲਵ ਸਿਨਹਾ ਨੂੰ ਹਰਾਇਆ ਸੀ। ਅਗਲੀ ਖਬਰ ਜਲੰਧਰ ਤੋਂ ਹੈ, ਜਿੱਥੇ ਸਕੂਲਾਂ ਦੇ ਵਿੱਚ ਛੁੱਟੀ ਹੋਣ ਤੋਂ ਬਾਅਦ ਵਿਦਿਆਰਥੀਆਂ ਦੀ ਹੁੱਲੜਬਾਜ਼ੀ ਦੇਖਣ ਨੂੰ ਮਿਲੀ ਹੈ। ਵਿਦਿਆਰਥੀਆਂ ਨੇ ਛੁੱਟੀ ਹੋਣ ਤੋਂ ਬਾਅਦ ਜਸ਼ਨ ਮਨਾਇਆ ਹੈ, ਗੱਡੀਆਂ ਤੇ ਚੜ੍ਹ ਕੇ ਹੁੱਲੜਬਾਜ਼ੀ ਕੀਤੀ ਹੈ। ਦੱਸ ਦਈਏ ਕਿ ਜਲੰਧਰ ਦੇ ਵਿੱਚ ਬੰਬ ਦੀ ਧਮਕੀ ਮਿਲਣ ਤੋਂ ਬਾਅਦ ਸਕੂਲਾਂ ਨੂੰ ਛੁੱਟੀ ਕਰ ਦਿੱਤੀ ਗਈ, ਪਰ ਵਿਦਿਆਰਥੀ ਇਸ ਦੌਰਾਨ ਹੁੱਲੜਬਾਜ਼ੀ ਕਰਦੇ ਨਜ਼ਰ ਆਏ। ਕਾਰਾਂ ਦੇ ਸਨਰੂਫ ਖੋਲ੍ਹ ਕੇ ਛੁੱਟੀ ਦੀ ਖੁਸ਼ੀ ਮਨਾਉਂਦੇ ਨਜ਼ਰ ਆਏ ਨੇ ਵਿਦਿਆਰਥੀ। ਹਾਲਾਂਕਿ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਬੇਹੱਦ ਗੰਭੀਰ ਵਿਸ਼ਾ, ਪਰ ਧਮਕੀ ਮਿਲਣ ਤੋਂ ਬਾਅਦ ਵੀ ਜਿਹੜੇ ਵਿਦਿਆਰਥੀ ਨੇ ਉਹ ਖੁਸ਼ ਨਜ਼ਰ ਆ ਰਹੇ ਨੇ ਸਕੂਲਾਂ ਦੀ ਛੁੱਟੀ ਦੇ ਕਾਰਨ। ਦਰਅਸਲ ਵਿਦਿਆਰਥੀ ਜਿਹੜੇ ਨੇ ਉਹਨਾਂ ਨੂੰ ਛੁੱਟੀ ਕਰ ਦਿੱਤੀ ਗਈ ਕਿਉਂਕਿ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ।